Dhan Guru Gobind Singh Ji channel subscribe ਕਰ ਲਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ। ਨਵੇਂ ਸਾਲ ਨੂੰ ਲੈ ਕੇ ਦੋ ਹਜ਼ਾਰ ਪੱਚੀ ਦੇ ਵਿੱਚ ਵਿਨਾਸ਼ ਦੇ ਮਿਲ ਰਹੇ ਨੇ ਸੰਕੇਤ, ਸੱਚ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਬਾਬਾ ਕੁਲਵੰਤ ਸਿੰਘ ਜੀ ਵੱਲੋਂ ਕੀਤੀ ਗਈ ਚੇਤਾਵਨੀ, ਆਪਾਂ ਇਸ ਵਿਸ਼ੇ ਤੇ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਨਵਾਂ ਸਾਲ ਜਿਸ ਤਰ੍ਹਾਂ ਤੁਹਾਨੂੰ ਪਤਾ ਹੈ, ਪਹਿਲਾਂ ਤੇਈ ਸੀ ਤੇ ਹੁਣ ਚੌਵੀ ਹੋਇਆ, ਫਿਰ ਹੁਣ ਚੌਵੀ ਖਤਮ ਹੋਣ ਨੂੰ ਹੈ, ਹੁਣ ਪੱਚੀ ਆ ਰਿਹਾ ਹੈ ਤੇ ਆਪਾਂ ਦੋ ਹਜ਼ਾਰ ਪੱਚੀ ਦਾ ਆਗਮਨ ਕਰਾਂਗੇ, ਦੋ ਹਜ਼ਾਰ ਪੱਚੀ welcome ਕਰਾਂਗੇ। ਤੇ ਸਾਧ ਸੰਗਤ, ਜਿਵੇਂ ਜਿਵੇਂ ਸਾਲ ਬਦਲਦੇ ਨੇ, ਲੋਕਾਂ ਦੀਆਂ ਗੱਲਾਂ ਬਾਤਾਂ ਬਦਲ ਜਾਂਦੀਆਂ ਨੇ ਤੇ ਇੱਕ ਪੈ ਜਾਂਦੇ ਨੇ ਆਮ ਤੌਰ ਤੇ ਰੌਲੇ ਵੀ ਦੋ ਹਜ਼ਾਰ ਪੱਚੀ 'ਚ ਇਹ ਹੋਊਗਾ, ਛੱਬੀ 'ਚ ਇਹ ਹੋਊ, ਸਤਾਈ 'ਚ ਇਹ ਹੋਊ ਤੇ ਸਾਧ ਸੰਗਤ ਦੁਨੀਆ ਦਾ ਵਿਨਾਸ਼ ਹੋਏਗਾ ਜੀ, ਐਂ ਹੋ ਜਾਣਾ, ਫਲਾਣਾ ਹੋ ਜਾਣਾ, ਢਿਗੜਾ ਹੋ ਜਾਣਾ, ਬੜਾ ਮਤਲਬ ਕਿ ਇੱਦਾਂ ਦੇ ਰੌਲੇ ਜਿਹੜੇ ਨੇ ਬਹੁਤ ਜ਼ਿਆਦਾ ਪਾਏ ਜਾਂਦੇ ਨੇ। ਸੋ ਮੈਂ ਇੱਕ ਬੇਨਤੀ ਕਰਕੇ ਆਪ ਜੀ ਦਾ ਧਿਆਨ ਜ਼ਰੂਰ ਦਿਵਾਵਾਂ ਕਿ ਸਾਧ ਸੰਗਤ, ਇੱਦਾਂ ਦਾ ਕੁਝ ਨਹੀਂ ਹੋਣ ਵਾਲਾ, ਇਹ ਗੱਲ ਯਾਦ ਰੱਖਿਓ। ਜੇ ਵਿਨਾਸ਼ ਕਰ ਰਿਹਾ ਹੈ, ਸਭ ਤੋਂ ਵੱਧ ਵਿਨਾਸ਼ ਆਪਣੇ ਆਪ ਦਾ ਇਨਸਾਨ ਖੁਦ ਕਰ ਰਿਹਾ ਹੈ। ਕਿਵੇਂ? ਨਸ਼ੇ ਕਰਕੇ ਆਪਣੀ ਜ਼ਿੰਦਗੀ ਨੂੰ ਇਹ ਬਰਬਾਦ ਕਰ ਰਿਹਾ ਹੈ। ਔਰ ਦੂਜੀ ਗੱਲ ਮੈਂ ਨਾਲ ਬੇਨਤੀ ਜ਼ਰੂਰ ਕਰ ਦਿਆਂ ਸਾਧ ਸੰਗਤ ਕਿ ਬਹੁਤ ਵੱਡਾ ਨੁਕਸਾਨ ਜਿਹੜਾ ਹੈ ਆਪਣੇ ਆਪ ਦਾ ਵਿਨਾਸ਼ ਹੈ। ਚੁਗਲੀਆਂ ਡਾਢੇ ਕਰਕੇ ਇੱਕ ਦੂਜੇ ਦਾ ਵਿਨਾਸ਼, ਕਦੇ ਗੁਰੂ ਘਰ ਨਹੀਂ ਜਾਣਾ, ਗੁਰੂ ਦੀ ਗੱਲ ਨਹੀਂ ਮੰਨਣੀ, ਸਤਿਗੁਰ ਸੱਚੇ ਪਾਤਸ਼ਾਹ ਦਾ ਬਚਨ ਨਹੀਂ ਮੰਨਣਾ ਤੇ ਇੱਦਾਂ ਆਪਣੇ ਜੀਵਨ ਨੂੰ ਜਿਹੜਾ ਹੈ ਇਸ ਤਰ੍ਹਾਂ ਬਰਬਾਦ ਕੀਤਾ ਹੋਇਆ, ਇਸ ਤਰ੍ਹਾਂ ਆਪਣੇ ਜੀਵਨ ਨੂੰ ਜਿਹੜਾ ਹੈ ਇਸਨੇ ਨੁਕਸਾਨਦੇਹ ਬਣਾਇਆ ਹੋਇਆ ਹੈ। ਇੱਕ ਬੇਨਤੀ ਆਪ ਜੀ ਨਾਲ ਖਾਸ ਕਰਕੇ ਇਸ ਵਿਸ਼ੇ ਤੇ ਕਿ ਦੁਨੀਆ ਤੇ ਜਿਸ ਦਿਨ ਵਿਨਾਸ਼ ਹੋਏਗੀ ਸੋ ਹੋਏਗੀ, ਪਰ ਫਿਲਹਾਲ ਆਪਣੇ ਆਪ ਦਾ ਵੈਰੀ ਇਹ ਇਨਸਾਨ ਖੁਦ ਬਣਿਆ ਹੋਇਆ। ਕਿਵੇਂ ਬਣਿਆ ਹੋਇਆ? ਸਾਧ ਸੰਗਤ, ਇਹ ਇਨਸਾਨ ਆਪਣੇ ਆਪ ਦਾ ਵੈਰੀ ਇਸ ਕਰਕੇ ਹੈ ਕਿਉਂਕਿ ਇਹ ਨਾ ਤੇ ਆਪਣੀ ਸਿਹਤ ਦਾ ਖਿਆਲ ਰੱਖਦਾ ਹੈ ਤੇ ਨਾ ਹੀ ਇਹ ਚੰਗੇ ਮਾੜੇ ਦੀ ਪਹਿਚਾਣ ਕਰ ਪਾਉਂਦਾ ਹੈ। ਇਹ ਤਾਂ ਆਪਣੇ ਆਪ ਦੇ ਵਿੱਚ ਇਸ ਕਰਕੇ ਰੁੱਝਿਆ ਹੋਇਆ ਹੈ ਕਿਉਂਕਿ ਇਹਨੂੰ ਮਾਣ ਹੈ ਕਿ ਮੇਰਾ ਸਰੀਰ ਸ਼ਾਇਦ ਪਤਾ ਨਹੀਂ ਇਸ ਕਰਕੇ ਸਦਾ ਸਲਾਮਤ ਹੀ ਰਹੇਗਾ, ਪਰ ਇਹ ਭੁੱਲ ਜਾਂਦਾ ਵੀ ਕਦੇ ਇਹਦੇ ਤੇ ਔਖਾ ਸਮਾਂ ਵੀ ਆ ਸਕਦਾ ਹੈ। ਇਹ ਭੁੱਲ ਸਕਦਾ ਆ। ਪਰ ਮੈਂ ਕਈ ਵਾਰੀ ਬੇਨਤੀਆਂ ਕੀਤੀਆਂ ਸਾਧ ਸੰਗਤ, ਦੁਨੀਆ ਦੇ ਵਿਨਾਸ਼ ਹੋਣ ਨੂੰ ਲੈ ਕੇ ਚਿੰਤਾ ਹੈ ਵੀ ਦੁਨੀਆ ਵਿਨਾਸ਼ ਹੋ ਜਾਏਗੀ, ਪਰ ਜਿਹੜੀ ਆਪ ਰੋਜ਼ ਇੱਕ ਦੂਜੇ ਦੇ ਮਗਰ ਲੱਗ ਕੇ ਸਮਾਂ ਬਰਬਾਦ ਕਰਦਾ ਹੈ ਤੇ ਨਸ਼ੇ ਕਰਦਾ ਹੈ ਤੇ ਸਾਧ ਸੰਗਤ ਨਿੰਦਾ ਚੁਗਲੀ ਇਹ ਚੀਜ਼ਾਂ ਵੀ ਮੈਂ ਸਮਾਂ ਬਰਬਾਦ ਕਰ ਰਿਹਾ ਤੇ ਮੈਂ ਮੈਂ ਆਪ ਖੁਦ ਆਪਣੇ ਆਪ ਦਾ ਵਿਨਾਸ਼ ਕਰ ਰਿਹਾ।
ਕਿਸੇ ਦੇ ਮਗਰ ਲੱਗ ਕੇ ਸੋ ਜਾ ਵੀ ਉਹਨੇ ਕੋਠੀ ਪਾ ਲਈ, ਉਹਨੇ ਗੱਡੀ ਲੈ ਲਈ, ਆਪਣੇ ਆਪ ਦੇ ਵਿੱਚ ਸੜੀ ਜਾ ਰਿਹਾ, ਆਪਣੇ ਆਪ ਦਾ ਵਿਨਾਸ਼ ਕਰੀ ਜਾ ਰਿਹਾ। ਸਾਧ ਸੰਗਤ, ਸਤਿਗੁਰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ ਆਪਣੇ ਆਪ ਦਾ ਵਿਨਾਸ਼ ਕਰ ਰਿਹਾ ਹੈ ਇਹ ਇਨਸਾਨ, ਪਰ ਯਾਦ ਰੱਖੀਏ ਗੁਰੂ ਪਾਤਸ਼ਾਹ ਨੇ ਕਹਿਦਾ ਪਾਪ ਕਰੈ ਇਨ ਪੰਚਨ ਕੇ ਵਸ ਰਹੇ, ਇਸ ਦੇਹੀ ਮੈਂ ਪਾਂਚ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਅਹੰਕਾਰਾ। ਸਤਿਗੁਰ ਕਹਿੰਦੇ ਨੇ ਇਹ ਪੰਜ ਚੋਰ ਜਿਹੜੇ ਨੇ ਦੇਹੀ ਦੇ ਵਿੱਚ ਵਸ ਰਹੇ ਨੇ ਤੇ ਇਹਨਾਂ ਦੇ ਮਗਰ ਲੱਗ ਕੇ ਇਨਸਾਨ ਆਪਣੇ ਆਪ ਦਾ ਸਭ ਤੋਂ ਵੱਡਾ ਨੁਕਸਾਨ ਕਰ ਰਿਹਾ ਹੈ ਤੇ ਇਹੀ ਨੁਕਸਾਨ ਕਰਾ ਰਹੇ ਨੇ। ਹੁਣ ਦੁਨੀਆ ਦਾ ਵਿਨਾਸ਼ ਤੇ ਹੋਣਾ ਹੈ ਦੋ ਹਜ਼ਾਰ ਉਣਾਸੀ ਦੇ ਵਿੱਚ, ਤੇ ਸਾਧ ਸੰਗਤ ਉਦੋਂ ਤੱਕ ਇਹ ਗੱਲ ਵੇਖੀਏ ਕਿ ਇਹ ਦੁਨੀਆ ਦਾ ਵਿਨਾਸ਼ ਜਦੋਂ ਹੋਏਗਾ ਉਹ ਤਾਂ ਬਹੁਤ ਦੂਰ ਹੈ, ਪਰ ਆਪਣੇ ਆਪ ਦਾ ਵਿਨਾਸ਼ ਅਸੀਂ ਅੱਜ ਹੀ ਕਰ ਰਹੇ ਹਾਂ। ਕਰਮ ਕਾਂਡ ਕਰਕੇ, ਨਸ਼ੇ ਕਰਕੇ, ਹੋਰ ਪਤਾ ਨਹੀਂ ਕੀ ਕੀ ਗੱਲਾਂ ਕਰਕੇ ਆਪਣੇ ਆਪ ਨੂੰ ਸਾੜੀ ਜਾ ਰਹੇ ਆ ਅੰਦਰ। ਜਦ ਕਿ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦੇ ਤੋਟ ਨ ਆਵਈ, ਅਗਣਤ ਭਰੇ ਭੰਡਾਰ। ਸਤਿਗੁਰ ਕਹਿੰਦੇ ਗੁਰੂ ਤੋਂ ਮੰਗ, ਪਰ ਨਹੀਂ, ਇਹ ਤਾਂ ਕਹਿੰਦਾ ਮੈਂ ਦੂਸਰੇ ਰਸਤੇ ਨਾਲ ਅਪਣਾਊਂਗਾ। ਪਖੰਡੀ ਬਾਬਿਆਂ ਕੋਲੇ ਪੈਸੇ, ਧਨ ਦੌਲਤ ਦੀ ਬਰਬਾਦੀ, ਸਭ ਕੁਝ ਜਿਹੜਾ ਹੈ ਉਹ ਕਰੀ ਜਾ ਰਿਹਾ। ਇਸੇ ਕਰਕੇ ਸਤਿਗੁਰ ਕਹਿੰਦੇ ਨੇ ਜਾਗਰਤ ਹੋ ਤੂੰ ਜਾ, ਤੂੰ ਜਾਗ, ਜਾਗ ਏ ਮਨਾ ਕਹਾਂ ਗਾਫਲ ਸੋਇਆ। ਸਤਿਗੁਰ ਕਹਿੰਦੇ ਜਾਗਣਾ ਬਹੁਤ ਜ਼ਰੂਰੀ ਹੈ। ਸਰੀਰ ਕਰਕੇ ਜਾਗਣ ਦੀ ਗੱਲ ਨਹੀਂ, ਇੱਥੇ ਮਨ ਕਰਕੇ ਜਾਗਣ ਦੀ ਗੱਲ ਹੋ ਰਹੀ ਹੈ। ਮੇਰੇ ਸਤਿਗੁਰ ਕਹਿੰਦੇ ਨੇ ਮਨ ਕਰਕੇ ਜਾਗ, ਜਿੱਦਣ ਤੂੰ ਮਨ ਕਰਕੇ ਜਾਗੇਗਾ ਉੱਦਣ ਅਸਲੀ ਤੇਰਾ ਜਾਗਣਾ ਪ੍ਰਵਾਨ ਹੋਏਗਾ। ਹਾਲੇ ਤੱਕ ਤਾਂ ਤੂੰ ਸੁੱਤਾ ਪਿਆ, ਤੂੰ ਸੁੱਤਾ ਹੀ ਮੰਨਿਆ ਜਾਏਗਾ। ਤੇ ਯਾਦ ਰੱਖੀ, ਜਿੱਦਣ ਤੂੰ ਅਸਲ ਗੁਰੂ ਦੇ ਸ਼ਬਦ ਦੇ ਮੁਤਾਬਕ ਜਾਗੇਗਾ ਨਾ, ਉੱਦਣ ਗੱਲਬਾਤ ਬਣਨੀ ਹੈ। ਤੇ ਜਿੱਦਣ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਤੈਨੂੰ ਉਪਦੇਸ਼ ਦਿੱਤਾ, ਤੂੰ ਸੁਣ ਲਿਆ, ਮੰਨ ਲਿਆ, ਉੱਦਣ ਮੰਨਿਆ ਜਾਏਗਾ ਕਿ ਹਾਂ ਵਾਕਈ ਅੱਜ ਤੂੰ ਜਾਗ ਚੁੱਕਿਆ ਹੈ। ਇਸ ਕਰਕੇ ਅੰਦਰੋਂ ਜਾਗੀਏ, ਆਪਣੇ ਆਪ ਦਾ ਵਿਨਾਸ਼ ਖੁਦ ਨਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।